ਆਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਜਿੱਥੇ ਕੀ ਡੇਰਾ ਬਾਬਾ ਨਾਨਕ ਰਾਵੀ ਦਰਿਆ ਦਾ ਜਿਹੜਾ ਤੁਸੀਂ ਬਣ ਟੁੱਟੇ ਨੇ ਵੱਖ-ਵੱਖ ਜਥੇਬੰਦੀਆਂ ਵੱਲੋਂ ਵੱਖ-ਵੱਖ ਜਿਹੜੇ ਨੇ ਮੋਰਚੇ ਜਿਹੜੇ ਸੰਭਾਲੇ ਗਏ ਨੇ ਸੋ ਸਾਡੇ ਨਾਲ ਇਸ ਪਿੰਡ ਦੇ ਕੋਲ ਲੋਕ ਮੌਜੂਦ ਨੇ ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ ਬਬੇ ਸਾਥ ਸੀ ਗਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਗੱਲ ਇਹਦਾ ਵਾਂ ਜੀ ਇਹ ਫਲੱਡ ਦੇ ਦੌਰਾਨ ਗੱਲ ਹੋਣ ਲੱਗੀ ਜਿਹੜਾ ਫਲੱਡ ਆਇਆ ਉਹ ਦੌਰਾਨ ਮੈਂ ਇੱਥੋਂ ਲੋਕਲਿਆਂ ਬਿਲਕੁਲ ਆਪਣਾ ਇੱਥੇ 2 ਕਿਲੋਮੀਟਰ ਦੂਰੀ ਤੇ ਪਿੰਡ ਆ ਮਸ਼ਰਾਲਾ ਤੇ ਲੇਕਿਨ ਜਿੱਦਣ ਦੀ ਫਿਰ ਡੇਰਾ ਬਾਬਾ ਨਾਨਕ ਲਾ ਕੇ ਬੰਨਹੀਂ ਫਿਰ ਆ ਰਤੜੀ ਛਤੜੀ ਹੀ ਢੋਲੇ ਗੋਲੇ ਸੀ ਇਦਾਂ ਕਰਕੇ ਅੱਗੇ ਲੋਹਨੇ ਵਾਲ ਤੱਕ ਬੰਨ ਸੀ ਲੇਕਿਨ ਇਹ ਸਭ ਤੋਂ ਵੱਡਾ ਬੰਨ ਜਿਹੜਾ ਇਹ ਥੀਏਟਰ ਕੇ ਆਲਾ ਬੰਨ ਹੈ ਜਿਹੜਾ ਇਹ ਬਹੁਤ ਤਗੜਾ ਬੰਨ ਹੈ ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਇੱਥੇ ਹੋਇਆ ਵੀ ਜਿਹੜਾ 25 ਕੰਟਲ 30 ਕੰਟਲ ਦਾ ਸਪੈਦਾ ਵਾਕ ਨਹੀਂ ਉਹ ਘਟੋ ਘਟ ਵੀ 1000 ਮੀਟਰ ਦੀ ਦੂਰੀ ਤੇ ਆਣ ਕੇ ਜਿਹੜੀਆਂ ਮੋਟਰਾਂ ਉੱਤੇ ਰੁਕ ਹੀ ਉਹ ਰੁੱਖਾਂ ਨਾਲ ਲਾ ਕੇ ਤੇ ਫੇਰ ਖਲੋਤਾ ਵਾ ਮੋ ਨੋ ਲਿਏ ਉਸ ਪੈਦਾ ਨਾ ਡੱਕ ਲੱਗਦੀ ਤਾਂ ਹੋਰ ਗਾਂ ਜਾ ਸਕਦਾ ਹਾਂ ਉਸ ਪੈਦਾ ਜੇ ਮੋਟਰਾਂ ਤੇ ਡੱਕ ਨਾ ਲੱਗਦੀ ਤਾਂ ਗਾਂ ਜਾ ਪਾ ਜਾ ਸਕਦਾ ਮੈਨੂੰ ਤਾਂ ਪਤਾ ਵਾ ਵੀ ਮੈਂ ਇੱਥੇ 2 ਦਿਨ ਸੇਵਾ ਕਰਕੇ ਕਰਾਹ ਦੀ ਸੇਵਾ ਕਰਕੇ ਗਿਆ ਦੂਜੇ ਨੰਬਰ ਤੇ ਜੇ ਸੇਵਾ ਦੀ ਗੱਲ ਹੈ ਤੇ ਸੇਵਾ ਇੱਥੇ ਖਾਸ ਕਰਕੇ ਜਿਹੜੀ ਖਾਸ ਮਕਾ ਸੇਵਾ ਚੱਲ ਰਹੀ ਆ ਨਾ ਉਹ ਚੱਲ ਰਹੀ ਆ ਬਿਆਸਾ ਵਾਲੇ ਜਿਹੜੇ ਬਾਬੇ ਆ ਉਹਨਾਂ ਦੀ ਸੇਵਾ ਚੱਲ ਰਹੀ ਆ ਦੂਜੇ ਨੰਬਰ ਤੇ ਇੱਕ ਇਹ ਖਾਸਾਂ ਵਾਲੇ ਪਿੰਡ ਔਰ ਠੇਟਰਕੇ ਪਿੰਡ ਦੀ ਇੱਕ ਕਮੇਟੀ ਬਣੀ ਹੋਈ ਆ ਜਿਨ੍ਹਾਂ ਦੇ ਨਾਲ ਮਸ਼ਰਾਲੇ ਪਿੰਡ ਤੋਂ ਬਾਬਾ ਗੁਰਸੇਵ ਸਿੰਘ ਜਿਹੜੇ ਨੇ ਉਹ ਅਟੈਚ ਨੇ ਤੇ ਉਹਨਾਂ ਦੇ ਥਰੂ ਵੀ ਹੋ ਰਹੀ ਆ ਸੇਵਾ ਪਰ ਜਿਹੜੀ ਮੋٹے ਪਮਾਨੇ ਦੀ ਸੇਵਾ ਹੋ ਰਹੀ ਆ ਉਹ ਬਿਆਸਾ ਵਾਲਿਆਂ ਦੇ ਥਰੂ ਹੋ ਰਹੀ ਆ ਤੁਸੀਂ ਪੁੱਛੋਗੇ ਵੀ ਮੋٹے ਪਮਾਨੇ ਤੇ ਕਿਉਂ ਹੋ ਰਹੀ ਆ ਕੀ ਹੋ ਰਹੀ ਆ ਮੂ ਮੋٹے ਪਮਾਨੇ ਵਾਲੀ ਕਿਹੜੀ ਗੱਲ ਆ ਮੂ ਮੋٹے ਪਮਾਨੇ ਵਾਲੀ ਇਹ ਗੱਲ ਆ ਵੀ ਉਹ ਜਿਹੜੇ ਬਿਆਸਾ ਵਾਲਿਆਂ ਦੇ ਜਿਹੜੀ ਸੇਵਾਦਾਰ ਜਾਂ ਸੰਗਤ ਆਈ ਆ ਨਾ ਜਿਹੜੇ ਇਨਚਾਰਜ ਆਏ ਨੇ ਉਹਨਾਂ ਨੂੰ ਬਿਆਸਾ ਵਾਲਿਆਂ ਬਾਬਿਆਂ ਦਾ ਆਰਡਰ ਆ ਵੀ ਨਾ ਤੇ ਤੁਸੀਂ ਕਿਸੇ ਕੋਲ ਤੇਲ ਲੈਣਾ ਵਾ ਨਾ ਕਿਸੇ ਕੋਲ ਲੰਗਰ ਲੈਣਾ ਵਾ ਨਾ ਕਿਸੇ ਦਾ ਟਰੈਕਟਰ ਲੈਣਾ ਵਾ ਕੋਈ ਚੀਜ਼ ਨਹੀਂ ਲੈਣੀ ਉਹਨਾਂ ਦਾ ਪਿੱਛੇ ਆਪਣਾ ਸਤਸੰਗ ਘਾਰਿਆ ਉਥੋਂ ਟਰੈਕਟਰ 130 35 ਡੇਲੀ ਟੈਂਕੀਆਂ ਫੁੱਲ ਕਰਕੇ ਤੇ ਆ ਜਾਂਦੇ ਆ ਉਹਨਾਂ ਨੂੰ ਆਰਡਰ ਹੈ ਵੀ ਜਦੋਂ ਟੈਂਕੀ ਖਾਲੀ ਹੋਰ ਚੱਲੀ ਆ ਪੰਜ ਚਾਰ ਲੀਟਰ ਰਹਿ ਗਿਆ ਵਾਪਸ ਆ ਜਾਣਾ ਆ ਕੇ ਰਾਤ ਰੈਸਟ ਕਰਨੀ ਆ ਸਵੇਰੇ ਭਰ ਕੇ ਫੇਰ ਚੱਲ ਜਾਣਾ ਬਲਕਿ ਨਾਲ ਉਹਨਾਂ ਨੂੰ ਆਰਡਰ ਸਕਦੇ ਆ ਵੀ ਜੇਕਰ ਉਥੇ ਤੁਹਾਨੂੰ ਕੋਈ ਤੇਲ ਦੀ ਸੇਵਾ ਜਾਂ ਪੈਸੇ ਦੀ ਸੇਵਾ ਦੇਏ ਤੇ ਤੁਸੀਂ ਸੇਵਾ ਬਿਲਕੁਲ ਨਹੀਂ ਲੈਣੀ ਬਾਕੀ ਜਿਹੜੀ ਉਥੇ ਸੇਵਾ ਲੈ ਰਹੀ ਆ ਉਹ ਲੈ ਰਹੀ ਆ ਖਾਸਾਂ ਵਾਲੀ ਦੀ ਟਿੱਟਕਾਂ ਦੀ ਕਮੇਟੀ ਆ ਨਾਲ ਬਾਬਾ ਕਰਸੇਮ ਸਿੰਘ ਆ ਬਾਕੀ ਲੇਕਨ ਜਿਹੜੀ ਵੱਡੀ ਮੋٹے ਪਮਾਨੇ ਦੀ ਸੇਵਾ ਜਿਹਨੂੰ ਬਹੁਤ ਵੱਡੀ ਸੇਵਾ ਕਹਿੰਦੇ ਆ ਉਹ ਵਿਅਸਾਂ ਵਾਲੇ ਚੱਲ ਰਹੀ ਆ ਅਜੇ ਇਹ ਅਣਮਿੱਥੀ ਸਮੇ ਲਈ ਇਹ ਸੇਵਾ ਚੱਲਣੀ ਆ ਇਹ ਜਿੰਨੇ ਵੀ ਪਾਰ ਪਏ ਨੇ 14 15 ਦੇ ਪਾਰ ਘਟੋ ਘਟ ਸਾਡੀਆਂ ਨਜ਼ਰਾਂ ਵਿੱਚ ਨੇ ਡੇਰਾ ਬਾਬਾ ਨਾਨਕ ਪੱਕੋਕੇ ਤੋਂ ਲੈ ਕੇ ਤੇ ਕੋਹਨੇ ਵਾਲੇ ਤੱਕ ਉਦੋਂ ਅੱਗੇ ਚਲੋ ਅੱਗੇ ਰਮਦਾਸ ਵਾਲਿਆਂ ਨੂੰ ਪਤਾ ਹੋਏਗਾ ਇਹ ਸਭ ਤੋਂ ਵੱਡਾ ਪਾਰ ਜਿਹੜਾ ਵਾ ਇਹ ਥੀਏਟਰ ਕੇ ਪਿੰਡ ਦੇ ਸਾਹਮਣੇ ਪਿਆ ਵਾ ਇਸ ਸੇਵਾ ਦੇ ਕਿ ਚੱਲਦਿਆਂ ਇੱਕ ਇੱਥੇ ਥੋੜਾ ਜਿਹਾ ਵਿਵਾਦ ਹੋਇਆ ਸੀ ਇੱਕ ਮੁੰਡਾ ਨਾ ਬਿੱਲਾ ਸਿੱਧੂ ਆਇਆ ਸੀ ਉਧਰੋਂ ਮਾਨਸਾ ਵਾਲੋਂ ਬਹੁਤ ਚੰਗੀ ਗੱਲ ਸੀ ਬਹੁਤ ਵਧੀਆ ਗੱਲ ਸੀ ਚਲੋ ਵੀਰ ਆਇਆ ਸੀ ਪਰ ਉਹ ਗੱਲ ਨੂੰ ਨਾ ਬਹੁਤ ਤੋਲ ਦਿੱਤੀ ਗਈ ਆ ਵੀ ਇੱਥੇ ਆ ਹੋਇਆ ਇੱਥੇ ਜੇ ਹੋਇਆ ਬਿੱਲੇ ਸਿੱਧੂ ਉਹ ਅਜੇ ਇਹੋ ਜੀ ਕੋਈ ਗੱਲ ਨਹੀਂ ਹੋਈ ਪਪਾ ਬਿੱਲੇ ਸਿੱਧੂ ਨੇ ਕਿੰਨੇ ਦਿਨ ਸੇਵਾ ਜਿਹੜੀ ਇੱਥੇ ਉਹ ਉਹਦੀ ਸੇਵਾ ਅਜੇ ਧੋਖ ਦੇਣੀ ਚੱਲੀ ਐ ਇੱਥੇ ਬਹੁਤਾ ਚਿਰ ਸੇਵਾ ਨਹੀਂ ਚੱਲੀ ਉਹ ਸੇਵਾ ਚੱਲਦਿਆਂ ਜਲਦਿਆਂ ਨਾ ਜਿੱਦਾਂ ਸੇਵਾ ਹੁੰਦੀ ਸੀ ਤੇਲ ਹੁੰਦੀ ਸੀ ਉਹ ਕੁਝ ਨਾ ਇੱਥੇ ਨਗਰ ਦੇ ਕੋਈ ਸ਼ਰਾਰਤੀ ਅੰਸਰੀ ਵਿੱਚ ਉਹ ਪੁੱਠੀਆਂ ਸਿੱਧੀਆਂ ਗੱਲਾਂ ਕੋਈ ਥੋੜੀਆਂ-ਬੋਤੀਆਂ ਕਰਨ ਲੱਗੇ ਜਿਹੜੀਆਂ ਕਿ ਉਹ ਉਹਨੂੰ ਚੰਗੀਆਂ ਨਹੀਂ ਲੱਗੀਆਂ ਇਸ ਲਈ ਉਹਨੇ ਦੋਵੇਂ ਹੱਥ ਜੋੜ ਕੇ ਮਾਫੀ ਮੰਗ ਲਈ ਵੀ ਮੈਂ ਇੱਥੋਂ ਚੱਲ ਜਾਨਾ ਜੇ ਮਤਲਬ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਇਸ ਕਰਕੇ ਉਹ ਇੱਥੋਂ ਸੇਵਾ ਛੱਡ ਕੇ ਇੱਥੋਂ ਦੇ ਕੇ ਇੰਦਰਜੀਤ ਸਿੰਘ ਨਾਮ ਦਾ ਆਪਣਾ ਵੀਰ ਆ ਉਹਦੇ ਕੋਲ ਚਲਗੇ ਨੇ ਉਹ ਵੀ ਟਰੈਕਟਰ ਜਿਹੜੇ ਲਿਆਂਦੇ ਬਿੱਲੇ ਲੋ ਲਿਆਂਦੇ ਉਹ ਇਧਰ ਨੇ ਪ੍ਰੋਵਾਈਡ ਕੀਤੇ ਕਿ ਜਦੋਂ ਉਧਰੋਂ ਮਗਰੋਂ ਆਏ ਨਹੀਂ ਉਹ ਟਰੈਕਟਰ ਜਿੰਨੇ ਵੀ ਸਾਡੇ ਵੇਖਣ ਦੇ ਦੌਰਾਨ ਦੇ ਵਿੱਚ ਤੇ ਉਹ ਲਾ ਲੋ ਵੀ 20 25 ਟਰੈਕਟਰ ਹੋਣਗੇ ਉਹ ਬਾਕੀ ਮੈਂ ਬਾਇ ਕਹਿਆ ਨਹੀਂ ਸਕਦਾ ਵੱਧ ਵੀ ਹੋ ਸਕਦੇ ਆ ਮੈਂ ਦੋ ਦਿਨ ਸੇਵਾ ਕਰਦਾ ਰਿਹਾ ਮੈਂ ਵਿੰਦਰ ਆ 20 ਟਰੈਕਟਰ ਹੋ ਹੈਗੇ ਜਿਹੜੇ ਬਿੱਲੇ ਨਾਲ ਆਏ ਲੇਕਿਨ ਉਹ ਫੋਨ ਦੇ ਉੱਤੇ ਰੋਜ਼ ਦੇ ਰੋਜ਼ ਉਹ ਕਹਿੰਦਾ ਸੀਗਾ ਪਿਛੋਂ ਟਰੈਕਟਰ ਉਹ ਰੌਣ ਵੱਲੋਂ ਔਰ ਲੋਕਾਂ ਨੂੰ ਕਹਿੰਦਾ ਸੀ ਆਪਣੀ ਉਹਦਾ ਉਹਦਾ ਚੈਨਲ ਚੱਲਦਾ ਉਹਦੇ ਥਰੂ ਉਹ ਕਹਿੰਦਾ ਸੀ ਬਾਕੀ ਉਹਨੂੰ ਤੇਲ ਵੀ ਆਇਆ ਕਾਫੀ ਤੇਲ ਕੋਈ ਅੱਲਾ ਰੋ 10 12 20 ਹਜ਼ਾਰ ਲੀਟਰ ਤੇਲ ਵੀ ਆਇਆ ਵਾ ਸੇਵਾ ਪਿੱਛੋਂ ਬਤੇਰੀ ਆਈ ਆ ਪਰ ਲੇਕਨ ਉਹ ਥੋੜਾ ਜਿਹਾ ਵਿਵਾਦ ਹੋਣ ਕਰਕੇ ਨਾ ਉਹ ਕੁਝ ਬੰਦਾ ਸਾਨੂੰ ਸੱਚਾ ਲੱਗਾ ਉਹਨੇ ਨਹੀਂ ਚਾਇਆ ਵੀ ਮੈਂ ਵਿਵਾਦ ਦੇ ਵਿੱਚ ਆਵਾਂ ਤੇ ਮੈਂ ਇੱਥੇ ਮਤਲਬ ਐਵੇਂ ਸੁਰਕੀਆਂ ਜਾਵਾਂ ਮੈਂ ਆਇਆ ਰੇ ਸੇਵਾ ਕਰ ਰਿਹਾ ਇਸ ਕਰਕੇ ਉਹਨੇ ਹੱਥ ਜੋੜ ਕੇ ਫਤੇ ਬਲਾ ਕੇ ਠੇਟਰ ਕੇ ਪਿੰਡ ਨੂੰ ਉਹ ਇੱਥੋਂ ਸੁਝਾ ਦੇਣਾ ਪੈਣਾ ਜਿਹੜਾ ਉੱਥੇ ਚੱਲ ਗਿਆ ਕੀ ਲੱਗਦਾ ਬੈਡੀ ਦੂਰ ਸੇਵਾ ਕਰਨ ਆਇਆ ਪਰ ਜਿਹੜੀ ਇਹ ਵਰਤੀਦਾ ਜਿਹੜਾ ਕੀਤਾ ਗਿਆ ਸੰਗਤ ਉਹ ਚੰਗਾ ਕੀਤਾ ਪਰ ਇਹ ਜਿਹੜੇ ਪਿੰਡ ਹੈ ਨਾ ਠੇ ਅੱਕੇ ਵਿੱਚੋਂ ਡੇਰਾ ਬਾਬਾ ਨਾਨਕ ਵਿੱਚੋਂ ਲਾਕੀ ਵਿੱਚੋਂ ਇਹ ਪਿੰਡਾਂ ਦੇ ਲੋਕ ਦੋਵਾਂ ਪਿੰਡਾਂ ਦੇ ਲੋਕ ਸਭ ਤੋਂ ਵੱਧ ਪੜੇ ਲਿਗੇ ਨੇ ਔਰ ਸਭ ਤੋਂ ਵੱਧ ਇੱਥੋਂ ਦੇ ਲੋਕ ਨੌਕਰੀਆਂ ਕਰਦੇ ਨੇ ਸਭ ਤੋਂ ਵੱਧ ਲੋਕ ਇੱਥੋਂ ਦੇ ਸਮਝਵਾਲੇ ਨੇ ਸਮਝਵਾਲਿਆਂ ਬੰਦਿਆਂ ਬਾਕੀ ਇੱਥੋਂ ਦੇ ਲੋਕ ਸਰਦਾਰ ਲੋਕ ਨੇ ਇਹ ਇੱਕ ਸ਼ਰਾਰਤੀ ਅੰਸਰ ਵਿੱਚ ਕੋ ਦੋ ਚਾਰ ਪੰਜ ਜਿੰਨਾਂ ਬਾਰੇ ਮੈਂ ਕਹਿ ਨਹੀਂ ਸਕਦਾ ਜਾਂ ਨਾਂ ਨਹੀਂ ਲੈ ਸਕਦਾ ਜਾਂ ਹੋ ਸਕਦਾ ਮੈਨੂੰ ਉਹਨਾਂ ਦੀ ਪਛਾਣ ਨਾ ਹੋਏ ਜੋ ਦੋ ਦਿਨ ਮੈਂ ਵੇਂਦਾ ਰਿਹਾ ਵਾਂ ਉਹਨਾਂ ਨੇ ਇਹ ਮਤਲਬ ਗੱਲਾਂ ਬਾਤਾਂ ਮਤਲਬ ਇਹਦਾ ਕੀਤੀਆਂ ਉਹ ਬੰਦਾ ਗੱਲ ਕੋ ਦਿਲ ਤੇ ਲੈ ਆ ਗਿਆ ਬਲੋਗਰ ਬੰਦਾ ਸੀ ਨਾਲ ਆਪਣੀ ਉਹ ਵੀਡੀਓ ਆਡੀਓ ਪਹਿਲਾਂ ਹੀ ਪਾਉਂਦਾ ਰਿਹਾ ਸੀ ਉਹਦੀਆਂ ਵੀਡੀਓ ਇੰਟਰਨੈਸ਼ਨਲ ਚਲਦੀਆਂ ਸੀ ਉਹਨੇ ਸੋਚਿਆ ਵੀ ਕਿ ਇੰਨੀ ਗੱਲ ਦਾ ਵਿਵਾਦ ਬਣ ਜਾਣਾ ਤੇ ਮੇਰੇ ਗਾੜੀ 'ਐਸਰ ਪਏਗਾ ਸੇਵਾ ਦੇ 5-7 ਦਿਨ ਦੀ ਆ 10 ਦਿਨ ਦੀ ਆ ਤੇ ਮੈਂ ਇਹ ਕਰਕੇ ਇਥੋਂ ਕੂਚ ਕਰ ਜਾਣਾ ਉਹ ਇਥੋਂ ਤਾਂ ਚਲ ਗਿਆ ਕੱਲੋ ਕਿ ਬਾਬੇ ਜਿਵੇਂ ਸੇਵਾਦਾਰ ਆ ਰਹੇ ਨੇ ਕਿ ਟਰੈਕਟਰ ਆ ਰਹੇ ਨੇ ਕਈ ਸੇਵਾ ਦੇ ਬਲਹੂਰ ਚ ਰੂਪ ਚ ਵੀ ਆ ਰਹੇ ਨੇ ਤੇ ਕਈ ਵਾਹੇ ਵੀ ਆਉਂਦੇ ਉਹ ਕਿਵੇਂ ਦੇ ਦੇ ਜਿਹੜੇ ਸੇਵਾ ਦੇ ਰੂਪ ਚ ਆ ਰਹੇ ਨੇ ਉਹ ਹੁਣ ਤੇ ਫਿਲਹਾਲ ਤੇ ਹੈਗੇ ਨੇ ਲੋਕਲ ਜਿਹੜੇ ਦੂਰੋਂ ਆ ਰਹੇ ਨੇ ਉਹ ਤੇਲ ਵਗੈਰਾ ਦੇਣ ਵਾਸਤੇ ਆ ਰਹੇ ਨੇ ਉਹਨਾਂ ਨੂੰ ਸਖਸ਼ਣਾ ਇਹ ਉਹ ਕਰ ਰਹੇ ਆ ਵੀ ਜਿਹੜੀ ਤੇਲ ਆ ਉਹ ਵਿਆਸਾ ਵਾਲੇ ਇਹਦੇ ਲੈ ਨਹੀਂ ਰਹੇ ਨਾ ਉਹ ਪੈਸੇ ਲੈ ਲੈ ਰਹੇ ਨੇ ਉਹਨਾਂ ਨੂੰ ਪਹਿਲਾਂ ਵੀ ਸਖਸ਼ਣਾ ਦਿੰਨੇ ਆ ਵੀ ਜੇ ਤੁਸੀਂ ਨਹੀਂ ਤੇ ਰੁਕ ਜੋ ਤੁਸੀਂ ਰੋਕ ਕੇ ਬੀਜ ਔਰ ਖਾਦ ਦੇ ਦਿਓ ਜੇ ਉਦੋਂ ਤੱਕ ਨਹੀਂ ਰੁਕ ਸਕਦੇ ਜੇ ਹੁਣ ਤੁਸੀਂ ਆ ਹੀ ਗਏ ਹੋ ਹੁਣ ਥੋੜਾ ਜਿਹਾ ਪਹਿਲਾਂ ਸਾਡੋ ਕੋ ਇਥੇ ਭੋਗਪੁਰ ਚੋਂ ਆਏ ਸੀ ਉਹਨਾਂ ਨੂੰ ਵੀ ਅਸੀਂ ਆਪਣਾ مشਵਰਾ ਜਿਹੜਾ ਸੀ ਉਹ ਦਿੱਤਾ ਸੀ ਪਰ ਲੇਕਿਨ ਉਹ ਆਉਂਦੇ ਨਹੀਂ ਅਸੀਂ ਆ ਗਏ ਅਸੀਂ ਸੇਵਾ ਦੇ ਕੇ ਜਾਣਾ ਵਾ ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਉੱਥੇ ਇੱਕ ਕਮੇਟੀ ਆ ਜਿੰਨੇ ਦੇ ਨਾਲ ਮਤਲਬ ਮੌਜੂਦ ਅਟਾਜ ਨੇ ਬਾਬਾ ਗੁਰਸੇਵ ਸਿੰਘ ਮਸ਼ਰਾਲੇ ਵਾਲੇ ਉੱਥੇ ਚਲ ਜੋ ਉਹਨਾਂ ਨੂੰ ਤੇਲ ਦੀ ਸੇਵਾ ਦੇ ਦਿਓ ਉਹ ਟਰੈਕਟਰਾਂ ਵਿੱਚ ਤੇਲ ਪਾ ਰਹੇ ਨੇ ਤੇ ਉਹ ਸੇਵਾ ਕਰਵਾ ਰਹੇ ਨੇ ਉਹਨਾਂ ਨੂੰ ਸੇਵਾ ਦੇ ਲੋ ਤੇ ਸੇਵਾ ਕਿੰਨਾ ਲਮਾਏ ਬਬਾਨਿਆ ਤੇ ਕਿੰਨੇ ਦਿਨਾਂ ਤੋਂ ਸੇਵਾ ਜਰੀ ਚੱਲੇ ਜਾਵੇ ਵੇਖੋ ਜੀ ਹਾਂਜੀ ਇਹ ਜਿਹੜਾ ਬਨ ਜੋ ਨਾ ਇਹ ਉਹ ਜਿਹੜੇ ਉਹ ਮਿੱਠੇ ਸਮੇ ਵਾਲੇ ਬਨ ਨਹੀਂ ਪੱਖੋਗੇ ਵਾਲੇ ਖਾਸਾਂ ਵਾਲੇ ਵਾਲੇ ਪਿੱਛੇ ਜਿਹੜੇ ਬਨ ਹੀ ਨਾ ਜਿਹੜੇ ਤੇ ਜਿਹੜੇ ਰਤਲਾ ਛਤrana ਵਾਲੇ ਢੋਲੇ ਗੋਲੇ ਵਾਲੇ ਇਹਦੋਂ ਸਿੱਧਾ ਦੇਲੇ ਅੱਗੇ ਇਹ ਜਿਹੜਾ ਵਾ ਇਹਦਾ ਥੱਲੇ ਪਾਰ ਜਿਆਦਾ ਪਿਆ ਵਾ ਇਹ ਅਨਮਿਥੇ ਸਮੇਂ ਬਾਅਦ ਤੇ ਆ ਇੱਥੇ ਤੁਹਾਨੂੰ ਦੱਸਿਆ 25 ਕੁਇੰਟਲ ਦਾ ਸਪੈਦਾ ਜਿਹੜਾ ਵਾ ਉਹ ਕਿਲੋ-ਕਿਲੋਮੀਟਰ ਤੱਕ ਉੱਚੇ ਰੁੜ ਕੇ ਚੱਲ ਗਿਆ ਤੇ ਥੱਲੇ ਅਨਮਿਥੇ ਸਮੇਂ ਆ ਤੇ ਰੇਤ ਜਿਹੜੀ ਆ ਸਾਰੀ ਜਿਹਦਾ ਖੇਤ ਉਹਦੀ ਰੇਤ ਇੱਥੇ ਨਹੀਂ ਗਈ ਇਹ ਗੱਲ ਉਹ ਨਹੀਂ ਇਹ ਸਾਰੀ ਰੇਤ ਵਿੱਚ ਹੀ ਪੈ ਜਾਣੀ ਆ ਕਿੰਨੀ ਕਿੰਨੀ ਬਾਬਾਈ ਰੇਤ ਆ ਤੇ ਕਿੰਨਾ ਜਿਹੜਾ ਵਾ ਇਹ ਪ੍ਰਭਾਵਿਤ ਕੀਤਾ ਇੱਥੇ ਸਾਡੀ ਨਾ 110 ਕਿੱਲੇ ਦੇ ਵਿੱਚ ਅਸੀਂ ਜਿਹੜੀ ਲੋਕਾਂ ਨੂੰ ਪੁੱਛ ਕੇ ਨਾ ਵੀ ਤੇਰੀ ਕਿੰਨੀ ਪੈਲੀ ਤੇਰੀ ਕਿੰਨੀ ਪੈਲੀ ਜਿਹੜੇ ਲੋਕ ਇੱਥੇ ਸਾਡੇ ਵਾਕਵ ਤੇ ਮੌਜੂਦ ਨੇ ਉਹਨਾਂ ਨੂੰ ਪੁੱਛਿਆ ਵਾ ਘੱਟ ਤੋਂ ਘੱਟ 105 ਕਿੱਲੇ 7 ਕਿੱਲੇ ਵੱਧ ਤੋਂ ਵੱਧ 120 ਲਾਗੇ ਸੀ ਗੈਨੇ ਆ ਜਿਹਦੇ ਵਿੱਚ 3 ਤੋਂ 3.5 ਫੁੱਟ ਰੇਤ ਜਿਹੜੀ ਬਿਲਕੁਲ ਨਜ਼ੀਕ ਆ ਉੱਥੇ ਵੱਧ ਹੋ ਸਕਦੀ ਆ ਉਹ ਇਹਨੇ ਮਾਰ ਕੀਤੀ ਆ ਕਿਲੋਮੀਟਰ ਤੱਕ ਲਾ ਲਓ ਉਹਦੇ ਵਿੱਚ ਮਤਲਬ 105 ਕਿੱਲੇ 10 ਕਿਲੋ ਰਕਬਾ ਆ ਜਾਂਦਾ ਵਾ ਤੇ ਲੇਕਿਨ ਇਹ ਲੋਕ ਕਣਕ ਨਹੀਂ ਬੀਜ ਸਕਣਗੇ ਜਿਹੜਾ ਸਾਡਾ ਆਈਡੀਆ ਵਾ ਇਹ ਕਣਕ ਨਹੀਂ ਪੱਧਰੀ ਹੋ ਕੇ ਡੰਮ ਚ ਰੇਤ ਪਾ ਕੇ ਜ਼ਮੀਨ ਥੱਲੇੋਂ ਨੰਗੀ ਜ਼ਰੂਰ ਹੋ ਜਾਏਗੀ ਪਰ ਸੇਵਾ ਅਣਮਿੱਥੇ ਸਮੇਂ ਲਈ ਚੱਲੇਗੀ ਜਿਹੜਾ ਕਹਤਾ ਤੁਸੀਂ ਦੇ ਕਹ ਆ ਬਜਾ ਸਰਕਾਰਾਂ ਵੀ ਕਹ ਜਿਸ ਦਾ ਖੇਤ ਉਸਕੀ ਰੇਤ ਇਹ ਕਿਹ ਲਰੀਏ ਤੇ ਜਿਹੜੀ ਵਰਤੋਂ ਜਾ ਸਕਦੀ ਲੋਕਾਂ ਨਹੀਂ ਵਰਤੋਂ ਜਾ ਸਕਦੀ ਆ ਪਰ ਇਥੋਂ ਨਿਕਲਣੀ ਬਹੁਤ ਔਖੀ ਆ ਜੇ ਨਿਕਲ ਲੰਗੀ ਕਿ ਇਥੋਂ ਰੇਤ ਨਿਕਲੇਗੀ ਇੱਕ ਇੱਕ ਜੱਟ ਦੇ ਖੇਤ ਚ 20 ਕਿੱਲਿਆਂ ਚ ਰੇਤ ਪਈ ਆ ਉਹ ਘਟੋ ਘਟ ਰ 150 ਕਿੱਲੇ ਦੇ ਵਿੱਚੋਂ ਦੀ ਰਸਤਾ ਜਾਂਦਾ ਜਿੱਥੋਂ ਦੀ ਲੰਘ ਕੇ ਜਾਣੀ ਆ ਉਹ ਵਿਵਾਦ ਹੋਣਗੇ ਉਹ ਝਗੜੇ ਹੋਣਗੇ ਪਿੰਡ ਦੇ ਸੈਂਟਰ ਚ ਰਸਤਾ ਵਾ ਲਾਗੋ ਦੀ ਕੋਟੀਆਂ ਦੇ ਲਾਗੋਂ ਦੀਆਂ ਕਿ ਟਰਾਲੀਆਂ ਬੇਵਜਨੀ ਟਰਾਲੀਆਂ ਜਾਣੀਆਂ ਨੇ ਉਹ ਲੜਾਈਆਂ ਹੋਣਗੀਆਂ ਝਗੜੇ ਹੋਣਗੇ ਵਿਵਾਦ ਹੋਣਗੇ ਹਾਂ ਚਲੋ ਨਿਕਲ ਵੀ ਜਾਏਗੀ ਪਰ ਇਹ ਜਿਹੜਾ ਡੋਮਿਆ ਇਹ ਕਿੱਥੋਂ ਪੂਰਾ ਹੋਏਗਾ ਇਹਦੇ ਵਾਸਤੇ ਕਿੱਥੋਂ ਲਿਓਣੀ ਆ ਮਤਲਬ ਇਸ ਕਰਕੇ ਇਹ ਰੇਤ ਵਿੱਚੇ ਪਏਗੀ ਤੇ ਫੇਰੀ ਗੱਲ ਬਾਣੀ ਉਹਦਾ ਰੇਤ ਵਰਤਣ ਵਾਲੀ ਆ ਵੈਸੇ ਮੈਨੂੰ ਇਹ ਲੱਗਦਾ ਸਾਰੀ ਜੜੀ ਨਿਕਲੀ ਆ ਇਹ ਸਾਰੀ ਡੋਮ ਦੇ ਪਰਵਾਹੀ ਕਰੇਗੀ ਇਹ ਸਾਰੀ ਡੋਮ ਜਿਹੜੀ ਪੱਖੋ ਕੇ ਵਗਾਰਾ ਨਿਕਲੀ ਡੇਰੇ ਲਾਗੇ ਨਿਕਲੀ ਰੱਤਲ ਛੱਡੜ ਡੋਲੇ ਕੋਲੇ ਨਿਕਲੀ ਆ ਉਹ ਵੀ ਸਾਰੀ ਉਹਨਾਂ ਟੋਇਆਂ ਦੇ ਵਿੱਚ ਹੀ ਪੈ ਗਈ ਆ ਰੇਤ ਕੋਈ ਜਿਹਦਾ ਖੇਤ ਉਹਦੀ ਰੇਤ ਇੱਕ ਟਰਾਲੀ ਵੀ ਨਹੀਂ ਕਿਨਕਲੀ ਤੇ ਨਾ ਨਿਕਲਨੀ ਆ ਮੈਂ ਰਮਦਾਸ ਤੱਕ ਦੀ ਗਾਰੰਟੀ ਲੈਂਦਾ ਵਾਂ ਅੱਗੇ ਦਾ ਨਹੀਂ ਪਤਾ ਤੁਹਾਡੇ ਕਿਨ ਮੁਤਾਬਕ ਇਹ ਜਿੰਨੀ ਰੇਤ ਇਹ ਮਾ ਪਰਪਾਈ ਦੇ ਕੰਮ ਆਉਂਦੀ ਇਹ ਇਕੱਲੀ ਪਰਪਾਈ ਦੇ ਕੰਮ ਆਉਂਦੀ ਆ ਜੇ ਕੋਈ ਜੱਟ ਪੰਜ ਕੱਲੇ ਵਾਲਾ 10 ਕੱਲੇ ਦਾ ਜਫਾ ਮਾਰਨ ਪਈਗਾ ਨਾ ਉਹਨੂੰ ਕੱਢਣੀ ਸਾਲ ਨੂੰ 6 ਮਹੀਨਿਆਂ ਨੂੰ ਔਖੀ ਹੋ ਜੇਗੀ ਉਹਨੂੰ ਕੱਢਣ ਨਹੀਂ ਦੇਣੀ ਅਗਲਿਆਂ ਨੇ ਕਿਉਂਕਿ ਇਹ ਰਸਤਾ ਜ਼ਮੀਨਥਾਣੀ ਦੇ ਪਿੰਡ ਦੇ ਸੈਂਟਰ ਤਣੀ ਨਾ ਕੇ ਜਾਂਦਾ ਰਸਤਾ ਤੇ ਸੰਗਤ ਜਿਹੜੀ ਆ ਬੜੀ ਬੜੀ ਦੂਰੋਂ ਹਰਿਆਣੇ ਚੋਂ ਵੀ ਆਉਣ ਲਈ ਆ ਤੇ ਮੈਂ ਹੁਣ ਖਾਸ ਕਰਕੇ ਸ਼ਖਸ਼ਣਾ ਇਹ ਦਿੰਨਾ ਵਾ ਇਹ ਸਿਵਾਰੇ ਚੋਕ ਲਿਆ ਬਿਆਸਾ ਵਾਲਿਆਂ ਤੁਹਾਨੂੰ ਹੱਥ ਜੋੜ ਕੇ ਹਰਿਆਣੇ ਵਾਲੀ ਮਾਲਵੇ ਵਾਲੀ ਜੂਪੀ ਵਾਲੀ ਸੰਗਤ ਜਿੰਨੀ ਆ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਿਰਫ ਇੱਕ ਡਾਈ ਦੀ ਬੋਰੀ ਦੋ ਜੂਰੀਆ ਦੀਆਂ ਤੇ ਇੱਕ ਬੀਜ ਦੀ ਇਹਨਾਂ ਲੋਕਾਂ ਦੀ ਅੱਜ ਤੋਂ 20 ਦਿਨ ਬਾਅਦ ਆਹ ਮਦਦ ਕਰ ਦਿਓ 20 ਦਿਨ ਤੋਂ ਪਹਿਲਾਂ ਜੇ ਤੁਸੀਂ ਡਾਈ ਖਾ ਜਾਂ ਬੀਜ ਵੀ ਮੰਗੋਗੇ ਤੁਹਾਨੂੰ ਉੱਥੋਂ ਮਿਲਣਾ ਨਹੀਂਗਾ 20 ਦਿਨ ਬਾਅਦ ਤੁਸੀਂ ਆਪਣੇ ਵਾਹਨਾਂ ਤੇ ਆ ਜਾਓ ਟ੍ਰੈਕਟਰ ਟਰਾਲੀਆਂ ਤੇ ਨਾ ਆਇਓ ਤੁਹਾਨੂੰ ਬੀ ਵੀ ਪ੍ਰੋਵਾਈਡ ਕਰ ਦੇਵਾਂਗੇ ਤੇ ਡਾਈ ਵੀ ਕਰ ਦੇਵਾਂਗੇ ਪ੍ਰੋਵਾਈਡ ਲੇਕਿਨ ਹੁਣ ਜੇ ਤੁਸੀਂ ਆਣ ਕੇ ਆਖੋ ਨਾ ਡਾਇਆ ਜਾਂ ਬੀਜ ਉਹ ਬੀਜ ਵਾਲੇ ਗਡਾਉਣ ਵਾਲੇ ਨੇ ਗਡਾਉਣ ਹੀ ਨਹੀਂਗਾ ਖੋਲਣਾ ਅਜੇ ਉਹਨੂੰ ਕਿਉਂਕਿ ਸੁਸਰੀ ਲੱਗ ਜਾਣੀ ਆ ਉਹ ਬਾਬਾ ਤੁਸੀਂ ਕੈਂਡੀਡੇਟ ਵੀ ਬਾਬਾ ਜੀ ਦੀ ਸੇਵਾ ਲਈ ਉਹ ਟਰੈਕਟਰ ਫੇ ਇੱਧਰ ਦੇ ਲੋਕਲ ਚੱਲਣ ਉਹ ਲੋਕਲ ਟਰੈਕਟਰ ਜਿਹੜੇ ਆਉਂਦੇ ਆ ਨਾ ਉਹ ਫੇ ਗੱਲ ਠੀਕ ਨਹੀਂ ਕਿ ਜੇ ਉਹ ਲੋਕਲ ਟਰੈਕਟਰ ਮੰਨ ਲਓ 30 ਲੀਟਰ ਤੇਲ ਪਾ ਕੇ ਆਉਂਦਾ ਅੱਜ ਇਹਰੇ ਉਹਨੇ 30 ਫੂਕ ਦਿੱਤਾ ਫਿਰ ਉਹ ਕੱਲ ਨੂੰ ਨਹੀਂ ਆਏਗਾ ਫਿਰ ਇਸ ਕਰਕੇ ਉਹਨੂੰ ਜਾਣ ਲੱਗੇ ਨੂੰ ਉਹ ਜਿਹੜਾ ਤੇਲ ਦੀ ਸੇਵਾ ਹੁੰਦੀ ਆ ਨਾ ਬਾਬਾ ਜੀ ਕਹਿੰਦੇ ਗੁਰਸੇਵ ਸਿੰਘ ਜੀ ਕਹਿ ਦਿੰਦੇ ਆ ਵੀ ਇਹ ਪਾ ਲਓ ਤੇ ਕੋਈ ਗੱਲ ਨਹੀਂ ਕੱਲ ਨੂੰ ਫੇਰ ਆਇਓ ਉਹ ਆਏ ਨਾ ਆਏ ਜਾਂ ਉਹ ਦੂਸਰੇ ਨੂੰ ਜਾ ਕੇ ਦੱਸਦਾ ਕਿ ਨਹੀਂ ਇਹ ਮੈਨੂੰ ਤੇਲ ਪਾ ਕੇ ਦਿੱਤਾ ਵਾ ਫਿਰ ਅਗਲਾ ਕੋ 20 30 ਲੀਟਰ ਤੇਲ ਪਾ ਕੇ ਦਾ ਆ ਜਾਂਦਾ ਵਾ ਤੇ ਟਰੈਕਟਰ ਲੰਬੋਂ ਵੀ ਉਧਰ ਆ ਰਹੇ ਨੇ ਲੋਕਲ ਟਰੈਕਟਰ ਆ ਰਹੇ ਨੇ ਇਹ ਸੇਵਾ ਜਿਆਦਾ ਵਿਅਸਾ ਵਾਲੀ ਚੱਲ ਰਹੀ ਹੈ ਜਿਵੇਂ ਲੋਕਲ ਕਈ ਮਤਲਬ ਐਨਜੀਵੀ ਸਸਤਾ ਨੇ ਜਾਂ ਹੋਰ ਸਮਾਜੇ ਵੀ ਨੇ ਜਾਂ ਐਨਐੜੀਵੀ ਨੇ ਜਿਵੇਂ ਮਲ ਤੇਲ ਦੀ ਸੇਵਾ ਕਰਨੀ ਚਾਹੁੰਦੇ ਵੀਜਾਂ ਦੀ ਤਾਂ ਗੱਲ ਹੈ ਗੈਤਰੀ ਗਾੜੀ ਪਈ ਆ ਜਿਵੇਂ ਕਰਨੀ ਉਹ ਕੀ ਕੀ ਸਹੀ ਹੈ ਥਾਂ ਕਿਵੇਂ ਪਹੁੰਚੇ ਤੇਲ ਦੀ ਸੇਵਾ ਪਰ ਗੱਲ ਹੈ ਤੇਲ ਦੀ ਸੇਵਾ ਜੀ ਵਿਅਸਾ ਵਾਲਿਆਂ ਨੇ ਬੰਦ ਕੀਤੀਆਂ ਨੇ ਟੈਂਕਰ ਸੱਤ ਕਰ ਸੰਗ ਘਰ ਆਪ ਖਲੋਤੇ ਨੇ ਇਹਨਾਂ ਲੰਗਰ ਦਾ ਲੋ ਵੀ ਬੰਦ ਕੀਤਾ ਆ ਵੀ ਲੰਗਰ ਵੀ ਸਾਡੇ ਸੇਵਕ ਜਿਹੜੇ ਨੇ ਆਪ ਛੱਕਣਗੇ ਇਹਨਾਂ ਦੇ ਟਰੈਕਟਰ ਆਪੇ ਆ ਜਾਂਦੇ ਨੇ 130 35 ਟਰੈਕਟਰ ਆ ਜਾਂਦੇ ਨੇ ਤੇ ਉਹ 5 4 ਦਿਨ 3 ਦਿਨ ਲਾ ਕੇ ਚੱਲ ਜਾਂ ਫਿਰ ਇੰਨੇ ਕੀ 130 35 ਪਿਛੋਂ ਹੁਸ਼ਿਆਰਪੁਰ ਵੱਲੋਂ ਉਧਰੋਂ ਜਲੰਧਰ ਵੱਲੋਂ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ ਉਹ ਚੱਲ ਜਾਂਦੇ ਨੇ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਇਹ ਜਿਹੜੀ ਹੈਗੀ ਆ ਨਾ ਮਤਲਬ ਤੇਲ ਦੀ ਸੇਵਾ ਜੇ ਕਿਸੇ ਨੇ ਹੁਣ ਕਰਨੀ ਆ ਉਹ ਨਹੀਂ ਰੁਕ ਸਕਦਾ ਉੱਥੇ ਇੱਕ ਕਮੇਟੀ ਬਣੀ ਆ ਖਾਸਾਂ ਵਾਲੇ ਦੀ ਤੇ ਠੇਠੜ ਗਿਆ ਦੇ ਬੰਦੇ ਬੈਠੇ ਆ ਜਿਨ੍ਹਾਂ ਦੀ ਪਹਿਲੀ ਉੱਥੇ ਮੌਜੂਦ ਆ ਕੁਝ ਉਹ ਥੋੜੀ ਜੀ ਮੌਜੂਦ ਵੀ ਨਹੀਂ ਗੱਲ ਕੁਝ ਪਿੰਡ ਦੇ ਜ਼ਿੰਮੇਵਾਰ ਸ਼ਖਸ਼ ਵੀ ਆਣ ਕੇ ਉੱਥੇ ਬੈਠੇ ਨੇ ਕੋਈ ਜ਼ਰੂਰੀ ਇਹ ਨਹੀਂ ਗੀ ਤੁਸੀਂ ਆਓ ਉਹਨਾਂ ਨੂੰ ਮਿਲੋ ਉਹਨਾਂ ਨੂੰ ਆਪਣੇ ਬਾਰੇ ਦੱਸੋ ਉਹ ਤਾਂ ਲੈ ਗੋ ਤੇਲ ਦੀ ਸੇਵਾ ਲੈ ਕੇ ਤੁਸੀਂ ਜਰੂਰੀ ਨਹੀਂ ਪੈਸੇ ਤੇਲ ਲੈ ਕੇ ਆ ਜੋ ਤੁਹਾਡੀ ਉਹ ਇੰਟਰਨੈਟ ਦੇ ਉੱਤੇ ਤੁਹਾਡੀ ਵੀਡੀਓ ਬਣਾ ਕੇ ਚਲਾਉਣਗੇ ਵੀ ਇੰਨੇ ਹਜ਼ਾਰ ਦਾ ਤੇਲ ਹੀ ਦੇ ਕੇ ਗਏ ਨੇ ਕੋਈ ਐਹੋ ਜਿਹੀ ਠੱਗੀ ਵਾਲੀ ਗੱਲ ਨਹੀਂ ਕਿ ਹੈਗੀ ਵੀਡੀਓ ਕੋ ਠੱਗੀ ਵਾਲੀ ਗੱਲ ਆ ਸੋ ਇਹ ਸਨ ਪਿੰਡ ਦੇ ਕੁਝ ਲੋਕ ਜਿਨ੍ਹਾਂ ਨੇ ਸਾਰੀ ਬੰਦ ਦੀ ਚੜੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਆ ਸੋ ਐਨ ਆਰ ਆਈ ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਉਹਨਾਂ ਨੂੰ ਵੀ ਪੂਰੀ ਦੱਸਿਆ ਵੀ ਕਿਵੇਂ ਆ ਕੇ ਸਾਰੀ ਜਿਹੜੀ ਜ਼ੀਰੋ ਫੀਲਡ ਤੇ ਜਿਹੜੀ ਸਥਿਤੀ ਨੂੰ ਇੱਕ ਵਾਰੀ ਦੇਖਣ ਤਾਂ ਫਿਰ ਜਿਹੜੀ ਸੇਵਾ ਜਰੂਰ ਕਰਨਾ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀਸ